waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ waheguru ਜੀ ਦੀ ਮਿਹਰ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰਨਾ, ਤਾਂ ਕਿ ਜਦੋਂ ਵੀ ਅਸੀਂ ਕੋਈ ਨਵੀਂ ਵੀਡੀਓ ਅਪਲੋਡ ਕਰੀਏ ਤੇ ਸਾਡੇ ਭੈਣ ਭਰਾਵਾਂ ਕੋਲ ਪਹੁੰਚ ਜਾਇਆ ਕਰੇ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਰੱਬ ਦੀ ਰਜ਼ਾ ਵਿੱਚ ਕਿਵੇਂ ਰਹੀਏ। ਸਾਨੂੰ ਅਕਸਰ ਸੁਣਨ ਨੂੰ ਇਹ ਮਿਲਦਾ ਹੈ ਕਿ ਸਾਨੂੰ ਹਮੇਸ਼ਾ ਰੱਬ ਦੀ ਰਜ਼ਾ 'ਚ ਰਹਿਣਾ ਚਾਹੀਦਾ ਹੈ, ਪਰ ਰਹੀਏ ਕਿਵੇਂ? ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਇੱਕ ਕਹਾਣੀ ਦੇ ਜ਼ਰੀਏ ਅਸੀਂ ਇਸ ਵਿਚਾਰ ਨੂੰ ਸਾਂਝਾ ਕਰਾਂਗੇ ਕਿ gurunanakdevji ਦੇ ਬਚਨਾਂ ਦੇ ਰਾਹੀਂ ਇਹ ਕਈ ਵਾਰ ਆਪਾਂ ਸੋਚਦੇ ਹਾਂ ਕਿ ਜੀਵਨ ਵਿੱਚ ਜੋ ਵੀ ਹੋ ਰਿਹਾ ਹੈ, ਕੀ ਇਹ ਇਨਸਾਫ ਹੈ? ਅਸੀਂ ਮਿਹਨਤ ਕਰਦੇ ਹਾਂ, ਦੁਆ ਕਰਦੇ ਹਾਂ, ਪਰ ਫਿਰ ਵੀ ਨਤੀਜੇ ਜਦੋਂ ਉਮੀਦਾਂ ਦੇ ਉਲਟ ਆਉਂਦੇ ਨੇ ਤਾਂ ਦਿਲ ਵਿੱਚ ਬੇਚੈਨੀ ਪੈਦਾ ਹੋ ਜਾਂਦੀ ਹੈ ਤੇ ਆਪਾਂ ਸੋਚਦੇ ਹਾਂ ਕਿ ਰੱਬ ਨੇ ਇਹ ਮੇਰੇ ਨਾਲ ਕਿਉਂ ਕੀਤਾ। ਇਹ ਸਭ ਕਦੇ ਨਾ ਕਦੇ ਹਰ ਇੱਕ ਨਾ ਇੱਕ ਦੇ ਦਿਮਾਗ 'ਚ ਜ਼ਰੂਰ ਆਉਂਦਾ ਹੈ। ਕੁਝ ਕਿਸਮਤ ਨੂੰ ਦੋਸ਼ ਦਿੰਦੇ ਨੇ, ਕੁਝ ਮਿਹਨਤ ਨਾਲ ਨਤੀਜਾ ਬਦਲਣ ਦੀ ਕੋਸ਼ਿਸ਼ ਵੀ ਕਰਦੇ ਨੇ। ਪਰ ਅਸਲ ਸੱਚਾਈ ਹੈ ਕਿ ਕੀ ਸਾਨੂੰ ਹਮੇਸ਼ਾ ਆਪਣੀ ਹਾਲਤ ਨੂੰ ਲਲਕਾਰਨਾ ਚਾਹੀਦਾ ਹੈ ਜਾਂ ਫਿਰ ਉਹਨੂੰ ਸਵੀਕਾਰ ਕਰਕੇ ਗੁਰੂ ਜੀ ਦੀ ਰਜ਼ਾ ਵਿੱਚ ਰਹਿਣਾ ਚਾਹੀਦਾ ਹੈ? ਧੰਨ ਧੰਨ ਸ਼੍ਰੀ gurunanakdevji ਨੇ ਸਾਨੂੰ ਕੀ ਸਿੱਖਿਆ ਦਿੱਤੀ ਹੈ ਕਿ ਸੱਚਮੁੱਚ ਜੋ ਹੁੰਦਾ ਹੈ ਕੀ ਉਹ ਚੰਗੇ ਲਈ ਹੁੰਦਾ ਹੈ ਜਾਂ ਫਿਰ ਇਹ ਸਿਰਫ ਇੱਕ ਆਸ ਦੀ ਗੱਲ ਹੈ? ਅਸੀਂ ਅੱਜ ਤੁਹਾਨੂੰ ਇੱਕ ਅਜਿਹੀ ਕਹਾਣੀ ਸੁਣਾਉਣ ਜਾ ਰਹੇ ਹਾਂ ਜੋ ਤੁਹਾਡੀ ਸੋਚ ਨੂੰ ਬਦਲ ਕੇ ਰੱਖ ਦੇਵੇਗੀ। ਇਹ ਕਹਾਣੀ ਤੁਹਾਡੀ ਬੇਸਬਰੀ ਨੂੰ ਧੀਰਜ ਵਿੱਚ, ਗੁੱਸੇ ਨੂੰ ਸੰਤੋਖ ਵਿੱਚ ਤੇ ਸ਼ੱਕ ਨੂੰ ਵਿਸ਼ਵਾਸ ਵਿੱਚ ਬਦਲ ਦੇਵੇਗੀ। ਤੇ ਮੈਂ ਕਹਾਣੀ ਸ਼ੁਰੂ ਕਰਦੀ ਹਾਂ ਜੀ। ਸਾਡੇ ਨਾਲ ਅੰਤ ਤੱਕ ਪਲੀਜ਼ ਜੁੜੇ ਜ਼ਰੂਰ ਰਹਿਣਾ। ਇਹ ਕਹਾਣੀ ਹਰਸਿਮਰਨ ਨਾਮ ਦੇ ਬੱਚੇ ਦੀ ਹੈ। ਉਸ ਦੇ ਸਕੂਲ ਦੀ ਘੰਟੀ ਵੱਜੀ ਤੇ 7ਵੀਂ ਕਲਾਸ ਦੇ ਵਿਦਿਆਰਥੀ ਆਪਣੇ ਆਪਣੇ ਬੈਂਚਾਂ ਤੇ ਬੈਠ ਗਏ। ਮਾਸਟਰ ਗੁਰਦਿੱਤ ਸਿੰਘ ਜੀ, ਜੋ ਕਲਾਸ ਵਿੱਚ ਆਪਣੇ ਉੱਚੇ ਵਿਚਾਰਾਂ ਤੇ ਜੀਵਨ ਦੀਆਂ ਡੂੰਘੀਆਂ ਗੱਲਾਂ ਕਰਕੇ ਜਾਣੇ ਜਾਂਦੇ ਸੀ, ਉਹ ਬੱਚਿਆਂ ਨੂੰ ਇੱਕ ਨਵਾਂ ਲੈਸਨ ਪੜ੍ਹਾਉਣ ਦੀ ਤਿਆਰੀ ਕਰ ਰਹੇ ਸੀ। ਉਹਨਾਂ ਨੇ ਕਲਾਸ ਵੱਲ ਵੇਖ ਕੇ ਕਿਹਾ, ਅੱਜ ਆਪਾਂ ਇੱਕ ਵਿਸ਼ੇਸ਼ ਗੱਲ ਕਰਾਂਗੇ ਕਿ ਜੇਕਰ ਰੱਬ ਸਾਡੀ ਹਰ ਚੀਜ਼ ਤੈਅ ਕਰ ਚੁੱਕਿਆ ਹੈ ਤਾਂ ਕੀ ਅਸੀਂ ਆਪਣੀ ਮਿਹਨਤ ਨਾਲ ਕੁਝ ਬਦਲ ਸਕਦੇ ਹਾਂ? ਇਹ ਸੁਣ ਕੇ ਕਲਾਸ ਵਿੱਚ ਬੈਠੇ ਬੱਚਿਆਂ ਨੇ ਇੱਕ ਦੂਜੇ ਵੱਲ ਦੇਖਣਾ ਸ਼ੁਰੂ ਕਰ ਦਿੱਤਾ। ਪਰ ਇੱਕ ਵਿਦਿਆਰਥੀ ਹਰਸਿਮਰਨ, ਜੋ ਹਮੇਸ਼ਾ ਨਵੇਂ ਸਵਾਲ ਪੁੱਛਣ ਲਈ ਤਿਆਰ ਰਹਿੰਦਾ ਸੀ, ਉਸ ਨੇ ਤੁਰੰਤ ਹੱਥ ਚੁੱਕਿਆ ਤੇ ਕਿਹਾ, ਸਰ, ਜੇਕਰ ਰੱਬ ਨੇ ਸਾਡੀ ਤਕਦੀਰ ਲਿਖ ਦਿੱਤੀ ਹੈ ਤਾਂ ਕੀ ਅਸੀਂ ਜੋ ਮਿਹਨਤ ਕਰਦੇ ਹਾਂ ਉਹ ਬੇਕਾਰ ਹੋ ਜਾਂਦੀ ਹੈ?
ਇਹ ਸਵਾਲ ਕਲਾਸ ਵਿੱਚ ਇੱਕ ਨਵੀਂ ਚਰਚਾ ਨੂੰ ਜਨਮ ਦੇ ਗਿਆ। ਕੁਝ ਬੱਚਿਆਂ ਨੇ ਆਖਿਆ, ਨਹੀਂ, ਅਸੀਂ ਜੋ ਵੀ ਕਰਦੇ ਹਾਂ ਉਹ ਸਾਡੀ ਮਿਹਨਤ ਦਾ ਹੀ ਨਤੀਜਾ ਹੁੰਦਾ ਹੈ। ਪਰ ਹੋਰ ਬੱਚਿਆਂ ਨੇ ਕਿਹਾ ਕਿ ਜੇ ਹਰ ਚੀਜ਼ ਪਹਿਲਾਂ ਹੀ ਲਿਖੀ ਗਈ ਹੈ ਤਾਂ ਅਸੀਂ ਕੀ ਕਰ ਸਕਦੇ ਹਾਂ? ਮਾਸਟਰ ਗੁਰਦਿੱਤ ਸਿੰਘ ਨੇ ਇੱਕ ਸ਼ਾਂਤ ਮੁਸਕਾਨ ਦੇ ਨਾਲ ਉਹਨਾਂ ਦੀ ਗੱਲ ਸੁਣੀ ਤੇ ਕਿਹਾ ਕਿ ਇਹ ਗੱਲ ਨੂੰ ਸਮਝਣ ਲਈ ਆਓ ਗੁਰੂ ਨਾਨਕ ਦੇਵ ਜੀ ਦੀ ਕਹਾਣੀ ਸੁਣਦੇ ਹਾਂ। ਕਲਾਸ ਵਿੱਚ ਅਚਾਨਕ ਖਾਮੋਸ਼ੀ ਛਾ ਗਈ। ਕਲਾਸ ਵਿੱਚ ਹਰਸਿਮਰਤ ਤੇ ਹੋਰ ਬੱਚੇ ਧਿਆਨ ਨਾਲ ਸੁਣਨ ਲੱਗ ਪਏ। ਗੁਰਦਿੱਤ ਸਿੰਘ ਨੇ ਕਹਾਣੀ ਸੁਣਾਉਣੀ ਸ਼ੁਰੂ ਕਰ ਦਿੱਤੀ ਕਿ ਇੱਕ ਵਾਰ ਗੁਰੂ ਨਾਨਕ ਦੇਵ ਜੀ ਆਪਣੇ ਇੱਕ ਸਾਥੀ ਭਾਈ ਮਰਦਾਨਾ ਜੀ ਨਾਲ ਇੱਕ ਪਿੰਡ ਵਿੱਚ ਗਏ। ਉੱਥੇ ਇੱਕ ਆਦਮੀ ਆਪਣੇ ਨਸੀਬਾਂ ਨੂੰ ਹਰ ਵੇਲੇ ਦੋਸ਼ ਦਿੰਦਾ ਰਹਿੰਦਾ ਸੀ ਅਤੇ ਕਹਿੰਦਾ, ਮੇਰੀ ਕਿਸਮਤ ਹੀ ਮਾੜੀ ਹੈ, ਮੈਂ ਭਾਵੇਂ ਕਿੰਨੀ ਵੀ ਮਿਹਨਤ ਕਰ ਲਵਾਂ ਪਰ ਕੁਝ ਨਹੀਂ ਬਦਲਦਾ। ਬੱਚਿਆਂ ਨੇ ਅਧਿਆਪਕ ਵੱਲ ਹੋਰ ਉਤਸ਼ਾਹ ਨਾਲ ਦੇਖਣਾ ਸ਼ੁਰੂ ਕਰ ਦਿੱਤਾ। ਗੁਰਦਿੱਤ ਸਿੰਘ ਬੋਲੇ ਕਿ ਗੁਰੂ ਜੀ ਨੇ ਉਸ ਆਦਮੀ ਨੂੰ ਦੇਖਿਆ ਤੇ ਆਖਿਆ, ਜੇਕਰ ਤੂੰ ਆਪਣੀ ਮਿਹਨਤ ਤੇ ਵਿਸ਼ਵਾਸ ਰੱਖੇਂ ਤਾਂ ਕਿਸਮਤ ਵੀ ਬਦਲ ਸਕਦੀ ਹੈ, ਪਰ ਪਹਿਲਾਂ ਤੈਨੂੰ ਰੱਬ ਦੀ ਰਜ਼ਾ ਨੂੰ ਸਮਝਣਾ ਪਵੇਗਾ। ਹਰਸਿਮਰਨ ਨੇ ਤੁਰੰਤ ਪੁੱਛਿਆ, ਪਰ ਗੁਰੂ ਜੀ ਨੇ ਇਹ ਕਿਵੇਂ ਸਮਝਾਇਆ? ਮਾਸਟਰ ਗੁਰਦਿੱਤ ਸਿੰਘ ਜੀ ਨੇ ਸਮਝਾਇਆ ਕਿ ਇਸ ਗੱਲ ਨੂੰ ਸਮਝਣ ਲਈ ਤੈਨੂੰ ਆਪਣੀ ਹੀ ਜ਼ਿੰਦਗੀ 'ਚ ਹੋ ਰਹੀਆਂ ਕੁਝ ਚੀਜ਼ਾਂ ਤੇ ਧਿਆਨ ਦੇਣਾ ਪਵੇਗਾ। ਕਦੇ-ਕਦੇ ਜਦੋਂ ਕੋਈ ਚੀਜ਼ ਬੇਵਕਤ ਵਾਪਰਦੀ ਹੈ ਤਾਂ ਸਾਨੂੰ ਉਹ ਦੁਖੀ ਕਰਦੀ ਹੈ, ਪਰ ਕੀ ਤੁਸੀਂ ਕਦੇ ਸੋਚਿਆ ਕਿ ਸ਼ਾਇਦ ਉਹੀ ਚੀਜ਼ ਅੱਗੇ ਜਾ ਕੇ ਤੁਹਾਡੀ ਭਲਾਈ ਲਈ ਹੋਵੇ? ਕਲਾਸ ਵਿੱਚ ਚੁੱਪ ਛਾ ਗਈ। ਹਰਸਿਮਰਤ ਦੀ ਸੋਚਣ ਦੀ ਸਮਰੱਥਾ ਹੋਰ ਵੀ ਵੱਧ ਗਈ। ਉਸ ਦੇ ਮਨ ਵਿੱਚ ਕਈ ਸਵਾਲ ਉੱਭਰ ਰਹੇ ਸੀ। ਹਰਸਿਮਰਨ ਨੇ ਸਵਾਲ ਪੁੱਛਿਆ ਕਿ ਅਸੀਂ ਇਸ ਗੱਲ ਨੂੰ ਆਪਣੇ ਜੀਵਨ ਦੇ ਵਿੱਚ ਕਿਵੇਂ ਲਾਗੂ ਕਰ ਸਕਦੇ ਹਾਂ? ਮਾਸਟਰ ਜੀ ਨੇ ਉਸ ਦੀ ਪਿੱਠ ਥਪਥਪਾਈ ਤੇ ਕਹਿਣ ਲੱਗੇ ਕਿ ਇਹ ਗੱਲ ਹੌਲੀ-ਹੌਲੀ ਤੈਨੂੰ ਸਮਝ ਆ ਜਾਵੇਗੀ। ਹੁਣ ਆਓ ਅਸੀਂ ਇਸ ਬਾਰੇ ਹੋਰ ਵੀ ਚਰਚਾ ਕਰੀਏ। ਕਲਾਸ ਦੇ ਹੋਰ ਵਿਦਿਆਰਥੀ ਵੀ ਉਤਸ਼ਾਹੀ ਹੋ ਗਏ, ਕਿਉਂਕਿ ਉਹਨਾਂ ਨੂੰ ਮਹਿਸੂਸ ਹੋਇਆ ਕਿ ਇਹ ਕੋਈ ਆਮ ਪਾਠ ਨਹੀਂ ਹੈ, ਬਲਕਿ ਇੱਕ ਗਹਿਰੀ ਸਿੱਖਿਆ ਹੈ ਜੋ ਉਹਨਾਂ ਦੀ ਜ਼ਿੰਦਗੀ ਨੂੰ ਇੱਕ ਨਵਾਂ ਮੋੜ ਦੇ ਸਕਦੀ ਹੈ। ਸ਼ਾਮ ਹੋਈ। ਸਕੂਲ ਤੋਂ ਘਰ ਆਉਂਦੇ ਹੀ ਹਰਸਿਮਰਨ ਨੇ ਆਪਣਾ ਬੈਗ ਸਾਈਡ ਤੇ ਰੱਖਿਆ ਤੇ ਰੋਜ਼ ਦੀ ਤਰ੍ਹਾਂ ਆਪਣੇ ਪਿਤਾ ਜੀ ਕੋਲ ਜਾ ਕੇ ਬੈਠ ਗਿਆ। ਪਰ ਅੱਜ ਘਰ ਵਿੱਚ ਇੱਕ ਅਲੱਗ ਹੀ ਮਾਹੌਲ ਸੀ। ਹਰਸਿਮਰਤ ਦੀ ਮਾਂ ਚਿੰਤਾ ਕਰ ਰਹੀ ਸੀ, ਪਿਤਾ ਗੁੰਮਸੁੰਮ ਬੈਠੇ ਹੋਏ ਸੀ। ਹਰਸਿਮਰਤ ਨੇ ਚਿੰਤਾ ਵਿੱਚ ਪੁੱਛਿਆ, ਕੀ ਹੋਇਆ ਪਾਪਾ?
ਪਿਤਾ ਨੇ ਹੌਲੀ-ਹੌਲੀ ਅੱਖਾਂ ਚੁੱਕੀਆਂ ਤੇ ਕਹਿਣ ਲੱਗੇ ਕਿ ਪੁੱਤ, ਅੱਜ ਫੈਕਟਰੀ 'ਚ ਮੇਰੀ ਨੌਕਰੀ ਚਲੀ ਗਈ। ਕੰਪਨੀ ਨੂੰ ਨਵਾਂ ਠੇਕੇਦਾਰ ਮਿਲ ਗਿਆ ਤੇ ਮੈਨੂੰ ਕਹਿੰਦੇ ਨੇ ਕਿ ਹੁਣ ਮੈਂ ਇੱਥੇ ਕੰਮ ਨਹੀਂ ਕਰ ਸਕਦਾ। ਇਹ ਸੁਣ ਕੇ ਹਰਸਿਮਰਨ ਹੈਰਾਨ ਤੇ ਪਰੇਸ਼ਾਨ ਹੋ ਗਿਆ, ਕਿਉਂਕਿ ਉਹ ਆਪਣੇ ਪਿਤਾ ਦੀ ਤਨਖਾਹ ਤੇ ਨਿਰਭਰ ਕਰਦਾ ਸੀ। ਉਹ ਹਮੇਸ਼ਾ ਹੀ ਸੋਚਦਾ ਸੀ ਕਿ ਪਿਤਾ ਜੀ ਦੀ ਮਿਹਨਤ ਹੀ ਘਰ ਦੀ ਆਮਦਨ ਦਾ ਇੱਕਮਾਤਰ ਸਰੋਤ ਹੈ। ਹੁਣ ਅਸੀਂ ਕੀ ਕਰਾਂਗੇ, ਕਿੱਥੇ ਜਾਵਾਂਗੇ? ਹਰਸਿਮਰਨ ਨੇ ਘਬਰਾਹਟ ਨਾਲ ਪੁੱਛਿਆ। ਉਸ ਦੀ ਮਾਤਾ ਨੇ ਹੌਲੀ ਜਿਹੀ ਆਖਿਆ, ਪੁੱਤ, ਜੋ ਰੱਬ ਕਰਦਾ ਹੈ, ਉਹ ਚੰਗੇ ਲਈ ਹੁੰਦਾ ਹੈ। ਹਰਸਿਮਰਨ ਨੇ ਬੇਚੈਨੀ ਨਾਲ ਪੁੱਛਿਆ, ਪਰ ਮਾਂ, ਰੱਬ ਨੇ ਸਾਨੂੰ ਇਹ ਦੁੱਖ ਕਿਉਂ ਦਿੱਤਾ ਹੈ? ਮਾਂ ਨੇ ਉਸ ਦੇ ਮੱਥੇ ਤੇ ਹੱਥ ਫੇਰਿਆ ਤੇ ਕਿਹਾ, ਪੁੱਤਰ, gurunanakdevji ਨੇ ਕਿਹਾ ਸੀ, ਜਿਹੜਾ ਬੰਦਾ ਰੱਬ ਦੀ ਰਜ਼ਾ ਵਿੱਚ ਰਹਿੰਦਾ ਹੈ, ਉਸ ਦੇ ਲਈ ਬੁਰੇ ਹਾਲਾਤ, ਜੋ ਵੀ ਬੁਰੇ ਹਾਲਾਤ ਪੈਦਾ ਹੁੰਦੇ ਨੇ, ਉਹ ਇੱਕ ਪਰਖ ਹੁੰਦੀ ਹੈ, ਉਸ ਦੀ ਪ੍ਰੀਖਿਆ ਹੁੰਦੀ ਹੈ। ਹਰਸਿਮਰਨ ਪੁੱਛਣ ਲੱਗਿਆ, ਪਰ ਮਾਂ, ਮਿਹਨਤ ਦੇ ਬਾਵਜੂਦ ਵੀ ਜੇਕਰ ਕੁਝ ਬਦਲ ਨਹੀਂ ਸਕਦਾ ਤਾਂ ਇਹ ਮਿਹਨਤ ਦਾ ਕੀ ਫਾਇਦਾ? ਮਾਂ ਨੇ ਕਿਹਾ, ਮਿਹਨਤ ਦਾ ਫਲ ਹਮੇਸ਼ਾ ਮਿਲਦਾ ਹੈ, ਕਈ ਵਾਰ ਉਹ ਤੁਰੰਤ ਨਹੀਂ ਬਲਕਿ ਸਮੇਂ ਤੇ ਮਿਲਦਾ ਹੈ। ਇਹ ਗੱਲ ਹਰਸਿਮਰਨ ਦੇ ਮਨ ਵਿੱਚ ਤਾਂ ਵੱਜ ਗਈ, ਪਰ ਉਹਦੇ ਅੰਦਰ ਅਜੇ ਵੀ ਇੱਕ ਸ਼ੱਕ ਬਾਕੀ ਸੀ। ਉਹ ਸੋਚ ਰਿਹਾ ਸੀ ਕਿ ਜੇਕਰ ਇਹ ਸਭ ਰੱਬ ਦੀ ਰਜ਼ਾ ਹੈ, ਕਿ ਹੁਣ ਪਿਤਾ ਜੀ ਘਰ ਬੈਠੇ ਰਹਿਣਗੇ? ਕੀ ਸਾਡੇ ਲਈ ਹੁਣ ਕੋਈ ਵੀ ਰਾਹ ਨਹੀਂ ਹੋਵੇਗਾ? ਮਾਤਾ ਪਿਤਾ ਨੇ ਹਰਸਿਮਰਨ ਨੂੰ ਤਸੱਲੀ ਦੇਣ ਦੀ ਕੋਸ਼ਿਸ਼ ਕੀਤੀ, ਪਰ ਉਹਦੇ ਚਿਹਰੇ ਤੇ ਹਜੇ ਵੀ ਚਿੰਤਾ ਸਾਫ਼ ਦਿਖ ਰਹੀ ਸੀ। ਹਲੇ ਅੱਜ ਹੀ ਉਸਨੇ ਆਪਣੇ ਅਧਿਆਪਕ ਕੋਲੋਂ ਰੱਬ ਦੀ ਰਜ਼ਾ ਬਾਰੇ ਸੁਣਿਆ ਸੀ ਤੇ ਅੱਜ ਹੀ ਇਹ ਗੱਲ ਉਹਦੇ ਆਪਣੇ ਘਰ ਵਿੱਚ ਵਾਪਰ ਗਈ ਸੀ ਤੇ ਉਸ ਨੂੰ ਇਹ ਸਿੱਖਿਆ ਔਖੀ ਲੱਗ ਰਹੀ ਸੀ। ਉਸਨੇ ਚੁੱਪਚਾਪ ਆਪਣੇ ਪਿਤਾ ਦੀਆਂ ਅੱਖਾਂ ਵਿੱਚ ਦੇਖਿਆ। ਉਹਨਾਂ ਦੀ ਥਕਾਵਟ ਸਾਫ਼ ਦਿਖ ਰਹੀ ਸੀ, ਪਰ ਉਹਨਾਂ ਦੀ ਹਿੰਮਤ ਹਲੇ ਵੀ ਕਾਇਮ ਸੀ। ਅਚਾਨਕ ਉਸਦੇ ਮਨ ਵਿੱਚ ਇੱਕ ਨਵੀਂ ਉਤਸੁਕਤਾ ਨੇ ਜਨਮ ਲਿਆ ਕਿ ਇਹ ਸੱਚਮੁੱਚ ਰੱਬ ਦੀ ਰਜ਼ਾ ਹੈ ਜਾਂ ਕੇਵਲ ਇਹ ਇੱਕ ਅਜਮਾਇਸ਼ ਹੈ। ਉਸਨੇ ਫੈਸਲਾ ਕੀਤਾ ਕਿ ਸਕੂਲ ਜਾਂਦੇ ਹੀ ਉਹ ਆਪਣੇ ਅਧਿਆਪਕ ਨੂੰ ਦੁਬਾਰਾ ਮਿਲੇਗਾ ਤੇ ਇਹ ਸਭ ਗੱਲਾਂ ਨੂੰ ਢੰਗ ਨਾਲ ਸਮਝੇਗਾ, ਕਿਉਂਕਿ ਹੁਣ ਇਹ ਸੱਚਾਈ ਜਾਣਨਾ ਬਹੁਤ ਜ਼ਰੂਰੀ ਹੋ ਗਿਆ ਸੀ। ਉਸੇ ਸ਼ਾਮ ਹਰਸਿਮਰਨ ਆਪਣੇ ਪਿਤਾ ਨਾਲ ਦੁਕਾਨ ਤੇ ਗਿਆ। ਇਹ ਉਹੀ ਦੁਕਾਨ ਸੀ ਜਿੱਥੇ ਉਹ ਹਮੇਸ਼ਾ ਆਪਣੇ ਲਈ ਖਿਡੌਣੇ ਤੇ ਮਠਿਆਈਆਂ ਲਿਆਉਂਦਾ ਸੀ, ਪਰ ਅੱਜ ਉਹ ਇੱਥੇ ਕੋਈ ਹੋਰ ਮਨਸੂਬੇ ਨਾਲ ਆਇਆ ਸੀ। ਉਸਨੇ ਆਪਣੇ ਸ਼ੱਕ ਨੂੰ ਦੂਰ ਕਰਨਾ ਸੀ। ਦੁਕਾਨ ਵਿੱਚ ਇੱਕ ਬਜ਼ੁਰਗ ਵਿਅਕਤੀ ਬਲਦੇਵ ਸਿੰਘ ਬੈਠਾ ਸੀ। ਉਹ ਬਹੁਤ ਹੀ ਨਿੱਘੇ ਸੁਭਾਅ ਦਾ ਮਾਲਕ ਸੀ। ਉਹ ਆਪਣੇ ਤਜਰਬੇ ਤੇ ਡੂੰਘੀ ਸੋਚ ਲਈ ਸਾਰੇ ਪਿੰਡ ਵਿੱਚ ਜਾਣਿਆ ਜਾਂਦਾ ਸੀ। ਬਲਦੇਵ ਸਿੰਘ ਜੀ ਨੇ ਹੱਸ ਕੇ ਪੁੱਛਿਆ, ਆ ਬਈ ਪੁੱਤਰਾ, ਕੀ ਲੈਣ ਆਇਆ ਹੈ? ਹਰਸਿਮਰਨ ਦੀਆਂ ਅੱਖਾਂ ਵਿੱਚ ਚਿੰਤਾ ਸੀ। ਉਹ ਹੌਲੀ ਜਿਹੀ ਬੋਲਿਆ, ਕੁਝ ਪੁੱਛਣਾ ਸੀ ਬਾਬਾ ਜੀ। ਹਾਂ ਪੁੱਤ, ਬੇਝਿਜਕ ਹੋ ਕੇ ਪੁੱਛ। ਹਰਸਿਮਰਨ ਪਹਿਲਾਂ ਤਾਂ ਚੁੱਪ ਰਿਹਾ, ਪਰ ਫਿਰ ਹਿੰਮਤ ਕਰਕੇ ਬੋਲਿਆ, ਰੱਬ ਦੀ ਰਜ਼ਾ ਦੀ ਸੱਚਾਈ ਕੀ ਹੈ? ਜੇਕਰ ਮੇਰੇ ਪਿਤਾ ਦੀ ਨੌਕਰੀ ਗਈ ਤਾਂ ਕੀ ਇਹ ਵੀ ਰੱਬ ਦੀ ਰਜ਼ਾ ਹੈ? ਬਲਦੇਵ ਸਿੰਘ ਨੇ ਮੁਸਕਰਾ ਕੇ ਆਖਿਆ, ਬੇਟਾ, ਤੈਨੂੰ ਇੱਕ ਗੱਲ ਦੱਸਦਾ। ਜਦੋਂ ਮੈਂ ਨੌਜਵਾਨ ਸੀ, ਮੇਰੇ ਕੋਲ ਇੱਕ ਵੱਡੀ ਦੁਕਾਨ ਸੀ, ਪਰ ਇੱਕ ਦਿਨ ਅਚਾਨਕ ਉਸ ਵਿੱਚ ਅੱਗ ਲੱਗ ਗਈ ਤੇ ਸਭ ਕੁਝ ਸੜ ਕੇ ਸੁਆਹ ਹੋ ਗਿਆ। ਮੈਂ ਬਹੁਤ ਰੋਇਆ, ਗੁੱਸਾ ਕੀਤਾ, ਰੱਬ ਨੂੰ ਮਿਹਣੇ ਵੀ ਮਾਰੇ, ਪਰ ਫਿਰ ਮੈਨੂੰ ਗੁਰੂ ਨਾਨਕ ਸਾਹਿਬ ਜੀ ਦੀ ਇੱਕ ਗੱਲ ਯਾਦ ਆ ਗਈ। ਉਹਨਾਂ ਨੇ ਬਾਣੀ ਵਿੱਚ ਕਿਹਾ ਹੈ ਕਿ ਭਾਣਾ ਮੰਨੇ ਸਦਾ ਸੁਖ ਹੋਏ, ਨਾਨਕ ਸੱਚ ਸਮਾਵੈ ਸੋਏ। ਹਰਸਿਮਰਨ ਨੇ ਹੈਰਾਨੀ ਨਾਲ ਪੁੱਛਿਆ, ਇਹਦਾ ਕੀ ਮਤਲਬ ਬਾਬਾ ਜੀ? ਬਲਦੇਵ ਸਿੰਘ ਨੇ ਆਖਿਆ, ਮਤਲਬ ਇਹ ਕਿ ਜੇਕਰ ਅਸੀਂ ਜੋ ਕੁਝ ਵੀ ਹੁੰਦਾ ਹੈ ਉਸ ਨੂੰ ਰੱਬ ਦੀ ਮਰਜ਼ੀ ਸਮਝੀਏ ਤਾਂ ਉਹੀ ਚੀਜ਼ ਸਾਡੀ ਆਤਮਾ ਨੂੰ ਸ਼ਾਂਤੀ ਦੇਣ ਲੱਗਦੀ ਹੈ। ਜਦੋਂ ਮੇਰੀ ਦੁਕਾਨ ਸੜ ਗਈ, ਮੈਂ ਹਾਰ ਮੰਨ ਲਈ, ਪਰ ਕੁਝ ਮਹੀਨਿਆਂ ਬਾਅਦ ਹੀ ਮੈਂ ਇੱਕ ਹੋਰ ਨਵੀਂ ਦੁਕਾਨ ਖੋਲ੍ਹੀ ਜੋ ਪੁਰਾਣੀ ਤੋਂ ਵੀ ਵਧੀਆ ਚੱਲੀ। ਹਰਸਿਮਰਤ ਕਹਿਣ ਲੱਗਾ, ਮਤਲਬ ਬਾਬਾ ਜੀ ਮੈਨੂੰ ਵੀ ਹੌਸਲਾ ਨਹੀਂ ਛੱਡਣਾ ਚਾਹੀਦਾ? ਬਲਦੇਵ ਸਿੰਘ ਨੇ ਹੱਸ ਕੇ ਕਿਹਾ, ਹਾਂ ਪੁੱਤ, ਜਿਹੜਾ ਬੰਦਾ ਹਰ ਹਾਲਤ ਵਿੱਚ ਸਬਰ ਤੇ ਮਿਹਨਤ ਕਰਦਾ ਹੈ, ਉਸ ਦੇ ਲਈ ਹਰ ਗੱਲ ਚੰਗੀ ਬਣ ਜਾਂਦੀ ਹੈ। ਕਦੇ-ਕਦੇ ਜਿਹੜੀ ਚੀਜ਼ ਨੂੰ ਆਪਾਂ ਦੁੱਖ ਸਮਝਦੇ ਹਾਂ, ਉਹੀ ਸਾਡੇ ਲਈ ਸਭ ਤੋਂ ਵੱਡੀ ਭਲਾਈ ਹੁੰਦੀ ਹੈ, ਪਰ ਇਸ ਗੱਲ ਨੂੰ ਅਸੀਂ ਉਸ ਵੇਲੇ ਨਹੀਂ ਸਮਝ ਪਾਉਂਦੇ। ਹਰਸਿਮਰਤ ਬਾਬਾ ਜੀ ਦੀਆਂ ਗੱਲਾਂ ਸੁਣ ਕੇ ਡੂੰਘੀ ਸੋਚ ਵਿੱਚ ਪੈ ਗਿਆ। ਬਲਦੇਵ ਸਿੰਘ ਨੇ ਫਿਰ ਇੱਕ ਹੋਰ ਗੱਲ ਆਖੀ ਕਿ ਜਿਵੇਂ ਇੱਕ ਬੀਜ ਨੂੰ ਮਿੱਟੀ ਵਿੱਚ ਦਬਾਇਆ ਜਾਂਦਾ ਹੈ, ਉਹ ਨਾਸ਼ ਨਹੀਂ ਹੁੰਦਾ, ਸਗੋਂ ਸਮਾਂ ਆਉਣ ਤੇ ਵੱਡਾ ਰੁੱਖ ਬਣ ਜਾਂਦਾ ਹੈ। ਇਹੀ ਤਾਂ ਜ਼ਿੰਦਗੀ ਦੀ ਹਕੀਕਤ ਹੈ। ਹੁਣ ਹਰਸਿਮਰਤ ਨੂੰ ਹੌਲੀ-ਹੌਲੀ ਆਪਣੀਆਂ ਅੱਖਾਂ ਚਮਕ ਮਹਿਸੂਸ ਹੋ ਰਹੀ ਸੀ ਤੇ ਕਹਿਣ ਲੱਗਾ, ਮੈਂ ਹੁਣ ਸਮਝ ਗਿਆ, ਰੱਬ ਦੀ ਰਜ਼ਾ ਵਿੱਚ ਰਹਿਣਾ ਹੀ ਸਭ ਤੋਂ ਵੱਡੀ ਤਾਕਤ ਹੈ। ਬਲਦੇਵ ਸਿੰਘ ਨੇ ਉਸ ਦੀ ਪਿੱਠ ਥਪਥਪਾਈ ਤੇ ਕਹਿਣ ਲੱਗਾ, ਸ਼ਾਬਾਸ਼ ਪੁੱਤ, ਤੂੰ ਅੱਜ ਦੁਨੀਆ ਦੀ ਸਭ ਤੋਂ ਵੱਡੀ ਸਿੱਖਿਆ ਲੈ ਲਈ ਹੈ। ਹਰਸਿਮਰਨ ਬਲਦੇਵ ਸਿੰਘ ਦੀਆਂ ਗੱਲਾਂ ਸੁਣ ਕੇ ਘਰ ਵੱਲ ਨੂੰ ਤੁਰ ਪਿਆ ਤੇ ਉਹਨਾਂ ਦੀ ਗੱਲ ਬੀਜ ਤੇ ਰੁੱਖ ਬਾਰੇ ਸੋਚਦਾ ਹੀ ਜਾ ਰਿਹਾ ਸੀ, ਪਰ ਹਜੇ ਵੀ ਉਸਦੇ ਮਨ ਵਿੱਚ ਇੱਕ ਗੱਲ ਬੈਠੀ ਹੋਈ ਸੀ ਕਿ ਪਿਤਾ ਜੀ ਨੂੰ ਨਵੀਂ ਨੌਕਰੀ ਮਿਲੇਗੀ? ਕੀ ਸਾਡਾ ਪਰਿਵਾਰ ਮੁਸ਼ਕਲਾਂ ਤੋਂ ਬਾਹਰ ਆਵੇਗਾ? ਫਿਰ ਕੁਝ ਦਿਨ ਲੰਘੇ, ਉਸਦੇ ਪਿਤਾ ਜੀ ਘਰ ਆਏ। ਉਹਨਾਂ ਦੇ ਚਿਹਰੇ ਤੇ ਇੱਕ ਅਜੀਬ ਜਿਹੀ ਸ਼ਾਂਤੀ ਸੀ। ਮਾਤਾ ਨੇ ਤੁਰੰਤ ਪੁੱਛਿਆ, ਕੀ ਹੋਇਆ? ਉਹਨਾਂ ਨੇ ਹੌਲੀ-ਹੌਲੀ ਹੱਸ ਕੇ ਕਿਹਾ, ਅੱਜ ਇੱਕ ਨਵੀਂ ਨੌਕਰੀ ਦੀ ਗੱਲ ਹੋਈ ਹੈ। ਮੇਰੀ ਪੁਰਾਣੀ ਨੌਕਰੀ ਤਾਂ ਗਈ, ਪਰ ਹੁਣ ਇੱਕ ਕੰਪਨੀ ਨੇ ਮੈਨੂੰ ਮੈਨੇਜਰ ਵਜੋਂ ਰੱਖਣ ਦੀ ਗੱਲ ਕੀਤੀ ਹੈ ਤੇ ਇਹ ਨੌਕਰੀ ਪਹਿਲਾਂ ਵਾਲੀ ਨੌਕਰੀ ਤੋਂ ਵੀ ਕਿਤੇ ਵੱਧ ਵਧੀਆ ਹੈ।
ਇਹ ਸੁਣ ਕੇ ਮਾਤਾ ਜੀ ਦੀਆਂ ਅੱਖਾਂ 'ਚ ਹੰਝੂ ਆ ਗਏ ਤੇ ਰੱਬ ਦਾ ਸ਼ੁਕਰਾਨਾ ਕਰਦੇ ਹੋਏ ਉਹ ਬੋਲੇ, ਰੱਬ ਤੇਰੀ ਲੀਲਾ ਅਪਰੰਪਾਰ ਹੈ। ਹਰਸਿਮਰਤ ਬਹੁਤ ਹੈਰਾਨ ਸੀ। ਉਹ ਸੋਚ ਰਿਹਾ ਸੀ ਕਿ ਇਹ ਸਭ ਕੁਝ ਇੱਕਦਮ ਕਿਵੇਂ ਹੋ ਗਿਆ। ਦੂਸਰੇ ਦਿਨ ਦੌੜ ਕੇ ਉਹ ਆਪਣੇ ਮਾਸਟਰ ਗੁਰਦਿੱਤ ਸਿੰਘ ਕੋਲ ਗਿਆ ਤੇ ਕਹਿਣ ਲੱਗਾ, ਸਰ, ਮੇਰੇ ਪਿਤਾ ਜੀ ਨੂੰ ਨਵੀਂ ਨੌਕਰੀ ਮਿਲ ਗਈ, ਉਹ ਵੀ ਪਹਿਲਾਂ ਵਾਲੇ ਤੋਂ ਵੀ ਚੰਗੀ। ਅਧਿਆਪਕ ਨੇ ਹੱਸ ਕੇ ਕਿਹਾ, ਮੈਂ ਜਾਣਦਾ ਸੀ ਕਿ ਰੱਬ ਦੀ ਰਜ਼ਾ ਤੈਨੂੰ ਦਿਖਾਈ ਦੇਵੇਗੀ। ਹਰਸਿਮਰਤ ਨੇ ਉਤਸ਼ਾਹ ਨਾਲ ਪੁੱਛਿਆ, ਪਰ ਇਹ ਹੋ ਕਿਵੇਂ ਸਕਦਾ ਹੈ? ਮਾਸਟਰ ਜੀ ਨੇ ਕਿਹਾ, ਜੇਕਰ ਤੇਰੇ ਪਿਤਾ ਦੀ ਪੁਰਾਣੀ ਨੌਕਰੀ ਨਾ ਜਾਂਦੀ ਤਾਂ ਇਹ ਨਵੀਂ ਨੌਕਰੀ, ਜੋ ਕਿ ਪੁਰਾਣੀ ਨੌਕਰੀ ਤੋਂ ਵੀ ਵਧੀਆ ਹੈ, ਕਿਵੇਂ ਪ੍ਰਾਪਤ ਹੁੰਦੀ? ਹਰਸਿਮਰਤ ਨੂੰ ਹੁਣ ਸਮਝ ਆਉਣ ਲੱਗ ਪਿਆ, ਮਤਲਬ ਜਿਹੜੀ ਚੀਜ਼ ਨੂੰ ਅਸੀਂ ਦੁੱਖ ਸਮਝਦੇ ਹਾਂ, ਉਹ ਸਾਨੂੰ ਵਧੀਆ ਮੌਕਿਆਂ ਵੱਲ ਲੈ ਕੇ ਜਾਂਦੀ ਹੈ। ਮਾਸਟਰ ਗੁਰਦਿੱਤ ਸਿੰਘ ਨੇ ਮੁਸਕਰਾ ਕੇ ਕਿਹਾ, ਬਿਲਕੁਲ, ਬਸ ਸਾਨੂੰ ਸਬਰ ਕਰਨਾ ਆਉਣਾ ਚਾਹੀਦਾ ਹੈ। ਹਮੇਸ਼ਾ ਯਾਦ ਰੱਖੋ, ਭਾਣਾ ਮੰਨੇ ਸਦਾ ਸੁਖ ਹੋਏ, ਨਾਨਕ ਸੱਚ ਸਮਾਵੈ ਸੋਏ। ਭਾਵ ਜੇਕਰ ਅਸੀਂ ਰੱਬ ਦੀ ਰਜ਼ਾ ਨੂੰ ਮੰਨ ਲਈਏ ਤਾਂ ਕੋਈ ਵੀ ਦੁੱਖ ਸਾਨੂੰ ਹਰਾ ਨਹੀਂ ਸਕਦਾ। ਜੋ ਵੀ ਹੁੰਦਾ ਉਹ ਚੰਗੇ ਲਈ ਹੁੰਦਾ। ਜੇ ਅਸੀਂ ਮਿਹਨਤ ਤੇ ਵਿਸ਼ਵਾਸ ਕਰੀਏ ਤਾਂ ਹਮੇਸ਼ਾ ਚੰਗੇ ਨਤੀਜੇ ਹੀ ਮਿਲਣਗੇ। ਸਿਮਰਨ ਨੇ ਆਪਣੇ ਅਧਿਆਪਕ ਵੱਲ ਦੇਖਿਆ ਤੇ ਉਸ ਨੂੰ ਹੁਣ ਪੂਰੀ ਤਰ੍ਹਾਂ ਵਿਸ਼ਵਾਸ ਹੋ ਗਿਆ ਕਿ ਰੱਬ ਦੀ ਰਜ਼ਾ ਸਭ ਤੋਂ ਵੱਡੀ ਸੱਚਾਈ ਹੈ। ਹੁਣ ਉਹ ਆਪਣੇ ਘਰ ਵਾਪਸ ਆ ਗਿਆ। ਆਪਣੀ ਮਾਂ ਨੂੰ ਜਾ ਕੇ ਗਲ ਲਗਾਇਆ ਤੇ ਆਖਿਆ, ਮਾਂ, ਹੁਣ ਮੈਨੂੰ ਪੂਰਾ ਯਕੀਨ ਹੋ ਗਿਆ ਹੈ ਕਿ ਜੋ ਵੀ ਹੁੰਦਾ ਹੈ ਰੱਬ ਦੀ ਰਜ਼ਾ ਅਨੁਸਾਰ ਹੀ ਹੁੰਦਾ ਹੈ ਤੇ ਉਹ ਹਮੇਸ਼ਾ ਚੰਗਾ ਹੀ ਹੁੰਦਾ ਹੈ। ਹੁਣ ਘਰ ਦੀ ਹਵਾ ਬਦਲ ਚੁੱਕੀ ਸੀ। ਹਰਸਿਮਰਨ ਨੇ ਇਸ ਸਬਕ ਨੂੰ ਪੱਲੇ ਬੰਨ੍ਹ ਲਿਆ ਸੀ ਕਿ ਸਾਡੀ ਜ਼ਿੰਦਗੀ 'ਚ ਜੋ ਵੀ ਹੁੰਦਾ ਹੈ ਉਹ ਹਮੇਸ਼ਾ ਧੀਰਜ, ਸਬਰ ਤੇ ਵਿਸ਼ਵਾਸ ਨਾਲ ਸਵੀਕਾਰ ਕਰਨਾ ਚਾਹੀਦਾ ਹੈ। ਸੋ ਜੀਵਨ ਵਿੱਚ ਜੋ ਕੁਝ ਵੀ ਹੁੰਦਾ ਹੈ ਰੱਬ ਦੀ ਰਜ਼ਾ 'ਚ ਹੀ ਹੁੰਦਾ ਹੈ। ਕਈ ਵਾਰ ਅਸੀਂ ਕਿਸੇ ਨੁਕਸਾਨ ਨੂੰ ਦੁੱਖ ਵਜੋਂ ਦੇਖਦੇ ਹਾਂ, ਪਰ ਅਸੀਂ ਇਹ ਨਹੀਂ ਸਮਝਦੇ ਕਿ ਉਹੀ ਨੁਕਸਾਨ ਸਾਨੂੰ ਕਿਸੇ ਵੱਡੀ ਭਲਾਈ ਵੱਲ ਲੈ ਕੇ ਜਾ ਸਕਦਾ ਹੈ। ਧੰਨ ਧੰਨ ਸ਼੍ਰੀ gurunanakdevji ਨੇ ਸਾਨੂੰ ਇਹ ਸਿੱਖਿਆ ਦਿੱਤੀ ਹੈ ਕਿ ਜਿਹੜਾ ਬੰਦਾ ਰੱਬ ਦੀ ਰਜ਼ਾ ਵਿੱਚ ਰਹਿੰਦਾ ਹੈ ਉਹਦੀ ਜ਼ਿੰਦਗੀ ਸ਼ਾਂਤਮਈ ਹੋ ਜਾਂਦੀ ਹੈ। ਅਸੀਂ ਜੋ ਕੁਝ ਵੀ ਕਰਦੇ ਹਾਂ ਉਹ ਮਿਹਨਤ ਤੇ ਵਿਸ਼ਵਾਸ ਨਾਲ ਕਰਨਾ ਚਾਹੀਦਾ ਹੈ, ਪਰ ਨਤੀਜਿਆਂ ਦਾ ਆਪਾਂ ਨੂੰ ਨਤੀਜਿਆਂ ਦੀ ਚਿੰਤਾ ਨਹੀਂ ਕਰਨੀ ਚਾਹੀਦੀ। ਕਦੇ-ਕਦੇ ਇੱਕ ਬੀਜ ਮਿੱਟੀ ਵਿੱਚ ਦੱਬ ਜਾਂਦਾ ਹੈ, ਪਰ ਕਦੇ ਨਾਸ਼ ਨਹੀਂ ਹੁੰਦਾ, ਬਲਕਿ ਸਮਾਂ ਆਉਣ ਤੇ ਉਹ ਮਜ਼ਬੂਤ ਰੁੱਖ ਬਣ ਜਾਂਦਾ ਹੈ। ਇਹਦਾ ਇਹਨਾਂ ਸ਼ਬਦਾਂ 'ਚ ਬਹੁਤ ਹੀ ਡੂੰਘੀ ਸਿੱਖਿਆ ਹੈ। ਜੇਕਰ ਤੁਸੀਂ ਵੀ ਜੀਵਨ ਦੇ ਹਰ ਹਾਲਾਤ ਨੂੰ ਰੱਬ ਦੀ ਰਜ਼ਾ ਮੰਨ ਕੇ ਸਵੀਕਾਰ ਕਰਨਾ ਸਿੱਖ ਲਿਆ, ਤਾਂ ਦੁਨੀਆ ਦੀ ਕੋਈ ਵੀ ਤਕਲੀਫ ਤੁਹਾਨੂੰ ਦੁੱਖ ਨਹੀਂ ਦੇ ਸਕਦੀ। ਸੋ ਇਹ ਸੀਗੀ ਜੀ ਅੱਜ ਦੀ ਵੀਡੀਓ। ਕਿਵੇਂ ਲੱਗੀ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। ਤੇ ਮਿਲਦੇ ਹਾਂ ਜੀ ਫਿਰ ਨੈਕਸਟ ਵੀਡੀਓ 'ਚ। ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। waheguru ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਆਪਾਂ ਵੀ ਰੱਬ ਦੀ ਰਜ਼ਾ ਵਿੱਚ ਰਹਿਣਾ ਸਿੱਖੀਏ। ਸਤਿ ਸ਼੍ਰੀ ਅਕਾਲ ਜੀ।